ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਜਿੰਨੇ ਸਾਡੇ ਲਹਿੰਦੇ ਪੰਜਾਬ ਵਾਲੇ ਆ, ਉਹਨਾਂ ਸਾਰਿਆਂ ਨੂੰ, ਸੀਨੀਅਰਸ ਨੂੰ ਅਸਲਾਮ ਵਾਲੇਕਮ ਜੀ। ਤੁਹਾਡਾ ਛੋਟਾ ਭਰਾ Kawar batth ਤੇ ਦਾਣਾ ਪਾਣੀ ਕਰਨ ਆਏ ਹਾਂ ਜੀ। ਅੱਜ ਥੋੜ੍ਹਾ ਲੇਟ ਹੋ ਗਏ ਹਾਂ, ਗਏ ਹਾਂ ਕਿਤੇ। ਆਹ ਵਿੱਚ ਇੱਕ ਫੋਨ ਆਉਣ ਡਿਆ। ਠੀਕ ਆ ਵੀਰ ਜੀ, ਲਾਈਵ ਹੈਗੇ ਆ, ਤਾਂ ਕਰਕੇ ਫੋਨ ਜਿਹੜਾ ਆਪਾਂ ਨਹੀਂ ਚੁੱਕ ਸਕਦੇ, ਗੁਸਤਾਖੀ ਮਾਫ। ਤੇ ਫੋਨ ਆਪਾਂ ਦਿੱਤਾ ਕੱਟ। ਬਾਕੀ ਆ ਦਾਣਾ ਪਾਣੀ ਆਪਾਂ ਪਰਿੰਦਿਆਂ ਨੂੰ ਜਿਹੜਾ ਵਾ ਉਹ ਕਰਨਾ ਵਾ, ਉਹ ਕਰਤਾ ਵਾ। ਠੀਕ ਹੈ ਜੀ। ਦਾਣਾ ਪਾਣੀ ਜਿਹੜਾ ਕਰਨਾ ਸੀ ਉਹ ਕਰਤਾ ਆ ਵਾ। ਤੇ ਲਾਈਵ ਹੈਗੇ ਆ ਦਵਿੰਦਰ ਭਾਈ, ਲਾਈਵ ਹੈਗੇ ਆ ਜਨਾਬ, ਆ ਗਏ ਹੋਏ ਆ, ਪਰਵਾਹ ਨਾ ਕਰੋ। ਠੀਕ ਹੈ ਜੀ। ਤੇ ਇੱਧਰ ਵੀ ਵੇਖ ਲਓ ਜੀ, ਸਾਡੀ ਉਹ ਹਨੀ ਵੀਰ ਦੀ ਛੱਤ, ਸਭ ਨੂੰ ਪਤਾ ਹੀ ਆ। ਠੀਕ ਆ। ਤੇ ਆ ਥੋੜ੍ਹਾ ਹਨੇਰਾ ਜਿਹਾ ਹੋ ਗਿਆ ਵਾ। ਠੀਕ ਹੈ ਜੀ। ਬਾਕੀ ਇਹ ਆ ਵੀ ਲਾਈਟਿੰਗ ਸ਼ਾਈਟਿੰਗ ਕਰਨੀ, ਥੋੜ੍ਹੀ ਸੈਟਿੰਗ ਕਰਨੀ ਆ। ਆਹ ਤੁਹਾਨੂੰ ਪਤਾ ਹੈਗਾ ਵਾਲਾ ਵਾਈਫਾਈ ਜਿਹੜਾ ਚੱਲਣ ਡਿਆ ਵਾ। ਤੇ ਅਗਾਂਹ ਥੋੜ੍ਹਾ ਇਹ ਵੀ ਧਿਆਨ ਰੱਖਿਓ, ਆਹ ਗੁੱਡੀਆਂ ਗਾਡੀਆਂ ਉੱਡਣ ਡਈਆਂ ਵਾ, ਇਹ ਵੀ ਬੜਾ ਕੰਮ ਖਰਾਬ ਕਰਦੀਆਂ ਵਾ। ਤੇ ਇੱਕ ਆਹ ਚਿਮੜੀ ਉੱਤੇ, ਆਹ ਵੇਖੋ ਗੁੱਡੀ, ਹੈਂ, ਇਹਨੇ ਵੀ ਬੜਾ ਕੰਮ ਖਰਾਬ ਕੀਤਾ ਆ ਮਾਂ, ਇਹ ਬਹੁਤ ਪਰੇਸ਼ਾਨ ਕਰਦੀਆਂ। ਇਹ ਵਾਇਰਸ ਬੜਾ ਜਿਹੜਾ ਵਾ ਉਹ ਪੈ ਰਿਹਾ ਵਾ ਜੀ, ਵਾਇਰਸ ਬਹੁਤ ਜ਼ਿਆਦਾ ਵਾਇਰਸ ਪੈ ਰਿਹਾ ਵਾ। ਤੇ ਦਵਿੰਦਰ ਭਾਈ, ਮੈਂ ਕਰਦਾ ਵਾਂ, ਆ ਗਿਆ ਹੋਇਆ ਵਾਂ ਮੈਂ, ਫਿਕਰ ਨਾ ਕਰਿਓ, ਲਾਈਵ ਹੈਗਾ ਵਾਂ, ਹੋਰ ਕੋਈ ਗੱਲ ਨਹੀਂ ਹੈਗੀ। ਮੈਂ ਚੁੱਕ ਨਹੀਂ ਸਕਦਾ, ਲਾਈਵ ਕੱਟਿਆ ਜਾਣਾ ਵਾ, ਕੋਈ ਫਾਇਦਾ ਨਹੀਂ ਹੈਗਾ। ਲਾਈਵ ਹੈਗਾ ਵੀਰ ਜੀ, ਮੈਂ ਤੁਹਾਡੇ ਨਾਲ ਗੱਲ ਕਰਦਾ ਵਾਂ, ਠੀਕ ਆ। ਤੇ ਬਾਕੀ ਡੀਵਰਮਿੰਗ ਦੀ ਨਵੀਂ ਦਵਾਈ ਜਿਹੜੀ ਹਨੀ ਵੀਰ ਹੋਣਾਂ ਨੇ ਆਪਾਂ ਨੂੰ ਦੱਸੀ ਸੀ, ਉਹਦਾ ਬੜਾ ਵਧੀਆ ਰਿਜ਼ਲਟ ਰਿਹਾ ਜੀ। ਠੀਕ ਆ। ਇਹ ਕਬੂਤਰਾਂ ਦੇ ਅੰਦਰੋਂ ਐ ਕੀੜੇ ਸ਼ੀੜੇ ਜਿਹੜੇ ਆ ਕੱਢਤੇ ਹੋਏ ਆ, ਐਕਟਿਵ ਹੋ ਗਏ ਹੋਏ ਆ ਪਰਿੰਦੇ। ਠੀਕ ਆ। ਤੇ ਹੋ ਸਕਿਆ ਤੇ ਥੋੜ੍ਹਾ ਬਾਜਰਾ ਵੀ ਚਾਲੂ ਕਰ ਲਓ, ਮੈਂ ਤੇ ਥੋੜ੍ਹਾ ਜਿਹਾ ਬਾਜਰਾ ਚਾਲੂ ਕੀਤਾ ਹੋਇਆ ਜੋ। ਤੇ ਬਾਕੀ ਆਪੋ ਆਪਣਾ ਦਾਣਾ ਪਾਣੀ ਆ ਭਾਈ ਸਭ ਦਾ, ਠੀਕ ਆ, ਆਪਣੇ ਹਿਸਾਬ ਨਾਲ ਸਾਰੇ ਚੱਲਦੇ ਆ। ਤੇ ਬਾਕੀ ਪਾਣੀ ਜ਼ਰੂਰ ਕਬੂਤਰਾਂ ਨੂੰ ਕੋਸਾ ਜਿਹੜਾ ਵਾ ਇਸ ਟਾਈਮ ਪਾਓ, ਠੰਡਾ ਪਾਣੀ ਨਾ ਪਾਓ। ਤੇ ਜਿਹੜੇ ਮੇਰੇ ਵੀਰ ਬੱਚੇ ਕਢਾ ਰਹੇ ਆ, ਉਹਨਾਂ ਵਾਸਤੇ ਵੀ ਸਪੈਸ਼ਲ ਟਿਪ ਹੈਗੀ ਆ ਕਿ ਮੇਰੇ ਵੀਰ ਜੀ, ਜੇ ਤੁਸੀਂ ਬੱਚੇ ਪਲਵਾਉਣ ਡੇ ਜੋ ਨਾ, ਤੇ ਬਿਲਕੁਲ ਗਰਮ ਪਾਣੀ ਕੋਸਾ ਜਿਹਾ ਜਿਹੜਾ ਵਾ, ਨੀਮ ਗਰਮ ਜਿਹਨੂੰ ਕਹਿ ਦਿੰਦੇ ਆ, ਉਹ ਪਾਣੀ ਦਿਓ। ਫੇਰ ਪਰਿੰਦਾ ਰੱਜ ਕੇ ਪਾਣੀ ਪੀ ਲੈਂਦਾ ਵਾ ਤੇ ਫੇਰ ਦਾਣਾ ਬੱਚੇ ਨੂੰ ਉਹ ਦੇ ਲੈਂਦੇ ਆ। ਤੇ ਜੇ ਤੁਸੀਂ ਥੋੜ੍ਹੀ ਮਿਹਨਤ ਕਰ ਲਓ, ਠੀਕ ਹੈ ਜੀ, ਤੇ ਅੱਜ ਕੱਲ੍ਹ ਤੇ ਫੀਡ ਆਉਂਦੀ ਆ, ਉਹ ਫੀਡ ਦੇ ਨਾਲ ਤੁਸੀਂ ਬੱਚੇ ਥੋੜ੍ਹੀ ਆਪ ਹੱਥੀਂ ਮਿਹਨਤ ਕਰ ਲਓ। ਹੁਣ ਦੀ ਮਿਹਨਤ ਕੀਤੀ ਤੁਹਾਨੂੰ ਗਾਂਹ ਵਿਸਾਖ, ਜੇਠ, ਹਾੜ ਦੇ ਵਿੱਚ ਕੰਮ ਆਉਣੀ ਆ ਤੁਹਾਡੇ।
ਤੇ ਹੁਣ ਤੇ ਜੇ ਕੋਈ ਹੋ ਸਕੇ, ਇੱਕ ਆਹ ਪਰਿੰਦਾ ਜੀ, ਆ ਬਿਲਕੁਲ ਹਨੇਰੇ ਪਏ ਕਿਸੇ ਦਾ ਆਇਆ, ਵੇਖੋ। ਆ ਆ ਗਿਆ ਜੋ। ਆ ਤੁਹਾਨੂੰ ਵਿਖਾਉਨੇ ਆ ਜਾਲ ਦੇ ਮਗਰਲੇ ਬੰਨੇ। ਇਹ ਪਤਾ ਨਹੀਂ ਕਿਹਦਾ, ਰਾਤ ਰੂਤ ਸ਼ਾਇਦ ਰਿਹਾ ਪਰਿੰਦਾ। ਆਓ ਜਾਣ ਡਿਆ ਪਰਾਂ ਨੂੰ। ਤੇ ਅੱਜ ਕੱਲ੍ਹ ਤੇ ਆ ਆਪਣੇ ਨਾਲ ਭਰਾ ਜੁੜ ਗਏ ਹੋਏ ਆ ਜੀ, ਠੀਕ ਆ। ਹਾਂਜੀ ਰਮੀਜ਼ ਭਾਈ, ਕੀ ਹਾਲ ਜੋ? ਠੀਕ ਠਾਕ ਜੋ? ਨਹੀਂ ਨਹੀਂ ਜਨਾਬ, ਫੜਨ ਵਾਲਾ ਕੰਮ ਨਹੀਂ ਹੈਗਾ, ਚਿੜੀ ਮਾਰੀ ਵਾਲਾ ਕੰਮ ਨਹੀਂ ਹੈਗਾ ਆਪਣਾ। ਹਾਂਜੀ, ਅੱਜ ਤੱਕ ਆਪਾਂ ਕੋਈ ਛੱਤ ਤੋਂ ਕਬੂਤਰ ਫੜਿਆ ਹੀ ਨਹੀਂ ਆ। ਆਪੇ ਬੈਠਾ ਹੋਵੇ ਤੇ ਗੱਲ ਵੱਖਰੀ ਆ, ਕਿਉਂਕਿ ਆਪੇ ਬੈਠਾ ਤੇ ਕੋਈ ਵੀ ਨਹੀਂ ਛੱਡਦਾ ਭਾਜੀ ਕਬੂਤਰ। ਬਾਕੀ ਚੇਚਾ ਕਬੂਤਰ ਕੱਢਣੇ, ਉਹ ਆਪਣੇ 'ਚ ਸਿਸਟਮ ਨਹੀਂ ਹੈਗਾ। ਠੀਕ ਹੈ ਜੀ। ਹਾਂ, ਕੀ ਲਿਖਿਆ ਵੀਰ ਜੀ ਇਹਨਾਂ ਨੇ? ਮੈਸੇਜ ਕੀਤਾ ਸੀ ਵੀਰ ਜੀ ਤੁਸੀਂ? ਕਿਹੜੇ ਨੰਬਰ ਤੋਂ ਵੀਰ ਜੀ ਕੀਤਾ ਮੈਸੇਜ? ਮੈਨੂੰ ਵੀਰ ਜੀ ਆਪਣਾ ਨੰਬਰ ਜਾਂ ਤੇ ਭੇਜੋ ਮੈਨੂੰ, ਫਿਰ ਪਤਾ ਲੱਗੂਗਾ ਵੀ ਤੁਸੀਂ ਮੈਸੇਜ ਕੀਤਾ ਸੀ। ਤੇ ਜੰਮੂ ਦਾ ਸੁਣਾਓ, ਕਿੱਦਾਂ ਸ਼ੌਕ? ਜੰਮੂ ਦਾ ਜਿਹੜਾ ਸ਼ੌਕ ਹੈ, ਕਿੱਦਾਂ ਹੈਗਾ ਇਸ ਟਾਈਮ? ਤਿਆਰੀਆਂ ਪੂਰੀਆਂ ਵਾ ਜੰਮੂ ਦੀਆਂ? ਆਪਣੇ ਨਾਲ ਭਰਾ ਜੁੜੀ ਜਾ ਰਹੇ ਆ ਤੇ ਭਰਾਵਾਂ ਨੂੰ ਬੇਨਤੀ ਆ, ਅਗਾੜੀ ਗਰੁੱਪਾਂ 'ਚ ਮੇਰੇ ਭਰਾ ਇੱਕ ਦੋ ਸੈਂਡ ਕਰ ਦਿਓ ਤੇ ਗੱਲਾਂ ਬਾਤਾਂ ਕਰ ਲਈਏ। ਤੇ ਅੰਮ੍ਰਿਤਸਰ ਦਾ ਸ਼ੌਂਕ ਵੀ ਬੜਾ ਵਧੀਆ ਵਾ ਜੀ। ਹਾਂਜੀ, ਤੇ ਇੱਕ ਦੋ ਵੀਡੀਓ ਆਪਾਂ ਬਣਾਈਆਂ ਹੋਈਆਂ ਵਾ। ਤੇ ਵਾਇਰਸ ਬੜਾ ਜ਼ੋਰਾਂ ਤੇ ਹੈਗਾ ਜੋ, ਤੇ ਮੇਰੇ ਆਪ ਥੱਲੇ ਜਿਹੜੇ ਪਰਿੰਦੇ ਹੈਗੇ, ਉਹਨਾਂ ਨੂੰ ਵਾਇਰਸ ਦੇ ਵਿੱਚ ਆ ਗਏ ਸੀ, ਕਾਫੀ ਪਰਿੰਦੇ ਜ਼ਾਇਆ ਹੋ ਗਏ ਆ। ਤੇ ਮੈਂ ਵੀਡੀਓ ਅੱਜ ਲਾਊਂਗਾ, ਤੁਸੀਂ ਆਪ ਵੇਖ ਲਿਓ, ਬੜੇ ਬੜੇ ਘੈਂਟ ਪਰਿੰਦੇ ਜਿਹੜੇ ਜ਼ਾਇਆ ਹੋ ਗਏ ਆ। ਤੇ ਆ ਵਿੱਚ ਫੋਨ ਕਰਨ ਡੇ ਆਪਣੇ ਧਰਮਿੰਦਰ ਵੀਰ ਜੀ ਹੁਣੀ। ਧਰਮਿੰਦਰ ਵੀਰ ਜੀ, ਮੈਂ ਆ ਗਿਆ ਹੋਇਆ ਵਾਂ, ਬੇਫਿਕਰ ਹੋ ਜਾਓ, ਬੇਚਿੰਤਿਤ ਹੋ ਜਾਓ, ਮੈਂ ਤੁਹਾਨੂੰ ਕਾਲ ਕਰਦਾ, ਖੁਦ ਕਾਲ ਕਰਦਾ ਵਾਂ ਜਨਾਬ, ਫਿਕਰ ਨਾ ਕਰੋ। ਹਾਂਜੀ ਵੀਰ, ਮੈਂ ਤਾਂ ਸਾਊਦੀ ਹੁੰਨਾ ਵਾਂ। ਅੱਛਾ ਵੀਰ ਜੀ, ਤੁਸੀਂ ਸਾਊਦੀ ਹੁੰਦੇ ਜੋ? ਠੀਕ ਆ ਜਨਾਬ। ਸਾਊਦੀ ਵੀ ਸ਼ੌਂਕ ਜੀ, ਆਪਣੇ ਇੰਡੀਅਨ ਵੀ ਹੈਗੇ ਸਾਊਦੀ, ਉਹ ਵੀ ਸ਼ੌਂਕ ਕਰਦੇ ਆ। ਸਾਡੇ ਲਹਿੰਦੇ ਪੰਜਾਬ ਵਾਲੇ ਭਰਾ, ਉਹ ਵੀ ਸ਼ੌਂਕ ਕਰਦੇ ਸਾਊਦੀ ਦੇ ਵਿੱਚ। ਬੜਾ ਵਧੀਆ ਸ਼ੌਂਕ ਹੈ ਜੀ ਸਾਊਦੀ ਵਾਲਿਆਂ ਦਾ ਵੀ। ਤੇ ਆਪਣਾ ਆਹ ਸੈਟਅਪ ਵੇਖ ਲਓ ਵੀਰ ਜੀ, ਤੇ ਦੁਆ ਕਰਿਓ, ਹੋ ਸਕਿਆ ਤੇ ਆਪਾਂ ਵੀ ਕੋਈ ਨਾ ਕੋਈ ਐਂਟਰੀ ਭਰਾਂਗੇ ਤੇ ਵਧੀਆ ਤੁਹਾਨੂੰ ਸ਼ੌਂਕ ਵਿਖਾਵਾਂਗੇ। ਬਾਕੀ ਸਿਆਲ ਹੈਗਾ ਵਾ, ਸਿਆਲ ਦੇ ਵਿੱਚ ਤੇ ਜਿਨ੍ਹਾਂ ਨੇ ਤੇ ਭਾਈ ਗਾਂਹ ਸ਼ੌਂਕ ਕਰਨਾ ਵਾ ਤੇ ਅਲਸੀ ਉਲਸੀ ਬਣਾ ਲਓ। ਤੇ ਅਲਸੀ ਤੋਂ ਭਾਵ ਮੇਰਾ ਇਹ ਵਾ ਵੀ ਸਾਡੇ ਇੱਕ ਮਾਣਯੋਗ ਸੀਨੀਅਰਸ ਹੈਗੇ ਆ, ਉਹਨਾਂ ਨੇ ਵੀ ਪਿੱਛੇ ਜਿਹੇ ਅਲਸੀ ਪਾਈ ਸੀ, ਕਿਤੇ 10 ਕਿਲੋ ਅਲਸੀ ਨਾ ਪਾ ਦਿਓ ਮੇਰੇ ਭਰਾ, ਠੀਕ ਆ। ਉਹਨਾਂ ਨੇ ਤੇ ਹਨੇਰੀ ਬੰਨ੍ਹਤੀ ਅਲਸੀ ਦੀ, ਬਹੁਤ ਅਲਸੀ ਪਾਈ ਉਹਨਾਂ ਵੀਰ ਹੋਣਾਂ ਨੇ। ਤੇ ਉਹਨਾਂ ਦੀ ਛੱਤ ਇੱਧਰ ਪੈਂਦੀ ਆ, ਮੈਂ ਜ਼ਿਆਦਾ ਨਾਂ ਨਹੀਂ ਲੈ ਸਕਦਾ, ਇੱਧਰਲੇ ਬੰਨੇ ਛੱਤ ਉਹਨਾਂ ਦੀ ਪੈਂਦੀ ਆ, ਠੀਕ ਆ। ਉਹਨਾਂ ਨੇ ਸਿਆਲ ਦੇ ਵਿੱਚ 10 ਕਿਲੋ ਅਲਸੀ ਪਾਤੀ ਕਬੂਤਰਾਂ ਨੂੰ ਵੀਰ ਜੀ, 10 ਕਿਲੋ ਅਲਸੀ ਕਬੂਤਰਾਂ ਨੂੰ ਖਵਾਤੀ ਆ। ਹੁਣ ਵਿੱਚ ਕੀ ਕੀ ਪਾਇਆ ਵਾ, ਸੀਨੀਅਰਸ ਹੈਗੇ ਆ, ਨਾ ਸਵਾਲ ਕਰਨ ਜੋਗੇ ਆ ਜੀ।
ਤੇ ਬਾਕੀ ایہہ آ وی تسیں آہ بھورے بھارے ਪਾਓ ਦੇਸੀ ਘਿਓ ਦੇ ਨਾਲ, ਠੀਕ ਆ। ਤਿਲਾਂ ਦਾ ਤੇਲ ਆਉਂਦਾ ਵਾ, اوہ اکو ਕੁਆਂਟਿਟੀ ਦੇ ਵਿੱਚ ਲੈ ਲਓ تسیں، ਠੀਕ ਆ۔ ਤੇ اوہناں نوں ਐਂ ਇਕੱਠਾ ਕਰ ਲਓ ਤੇ ਦਾਣੇ نوں وی ہو سکے ਤੇ ਚਮਚਾ وچ ਪਾ ਕੇ ਰਲਾ ਕੇ ਤੇ تسیں ਪਾਓ ਆਪਣੇ ਪਰਿੰਦਿਆਂ ਨੂੰ، ਤੇ ਗਾਂਹ ਤੁਹਾਨੂੰ ਕੰਮ ਦੇਣਗੇ ਜੇਠ ਦੇ ਵਿੱਚ। ਹੁਣ ਦੀ ਖੁਰਾਕ جیہڑی آ، اوہ ਗਾਂਹ ਤੁਹਾਨੂੰ ਜੇਠ ਦੇ ਵਿੱਚ کم ਜ਼ਰੂਰ ਦਏਗੀ। جیہڑا ہن اپنی ਪਰਿੰਦਿਆਂ ਦੀ ਕੇਅਰ کر ਲਊਗਾ، اوہ ਜੇਠ ਦੇ ਵਿੱਚ ਜ਼ਰੂਰ ਬਾਕਮਾਲ ਜੇਠ ਦੇ ਵਿੱਚ ਕੰਮ ਦਏਗੀ ਜੀ ਖੁਰਾਕ। جے تسیں ہن ਸੇਵਾ گھٹ کیتی، فیر ਜੇਠ ਦੇ ਵਿੱਚ ਭਾਈ اونا کو ਰਿਜ਼ਲਟ ਪਰਿੰਦਿਆਂ ਨੇ ਦੇਣਾ ਵਾ۔ ٹھیک ہے جی۔ باقی ایہہ آ وی چھتاں تے جیہڑا وی میرا ویر آؤندا، غصہ نہ کوئی وی کرے، بھاویں میں ای جانا کسے دی چھت تے ویڈیو بناؤن، تے اوتھے ہتھ دھو کے تسیں پرندے نوں ہتھ لاؤ، ٹھیک آ۔ تے وی تہاڈے ہو سکے تے تسیں گھروں سدھا فریش ای جاؤ اگلے دے گھر، جے شوق کرن چلے جو تے راہ چ کتے وی نہ رکو، کیونکہ وائرس دا بڑا دور آ تے کل نوں ایویں ای وائرس دا کوئی چکر پے جے، ٹھیک ہے جی۔ آ جی اک کمنٹ آیا وا، امرت کمار۔ ہاں جی، امرت کمار ویر جی، کی حال جو؟ ٹھیک ٹھاک آ امرت ویر جی؟ ہور سناؤ، گھر پروار، صحت وی؟ آ فون وچ کری جاندے ویر جی ہونی، گستاخی معاف بھا جی فون۔ ہاں جی امرت ویر جی، ٹھیک ٹھاک جو؟ کداں شوق شکار امرت ویر جی؟ امرت بڑے ہیگے آ، امرت استاد جی یوکے والے ہیگے آ۔ اک ساڈا امرت ویر ایتھوں سلطان ونڈ نہر توں ہیگا امرت ویر، ٹھیک ہے جی۔ ہور دو تن امرت ہیگے آ۔ تسیں کیہڑے ایریے چوں امرت ویر جی؟ یا ہنیرا پے چلیا جی بالکل، ٹائم تہانوں پتا ای آ کی ہویا وا۔ آہ ویکھ لو، بالکل ہنیرا پے چلیا، میں تہانوں وکھا دیندا واں جی صورتحال بالکل۔ آہ ویکھو ایدھر، آہ ٹاور بہت تنگ کردا وا۔ اک آہ ٹینکی، اک آہ ਟੈਂਕੀ، ٹھیک آ۔ تے آہ بالکل ہنیرا پے چلیا وا۔ باقی اجازت دیو جی۔ آہ ویکھو جی، چند چڑھیا۔ تے ہنیرے ਦੇ ਵਿੱਚ دیاں پروازاں اج کل چھتاں دیاں ہوندیاں سب دیاں۔ تے اک گل میری نوٹ رکھیو، جنیاں وی اپنیاں چھتاں شوق کرن گیاں، اوہناں نوں میری اک ٹپ ضرور میرے بھرا غور کر لیو، لائٹاں تے کبوتر ضرور گجھا لیو، کیونکہ کبوتر وی چنگے بن گئے ہوئے آ سارے بھراواں دے کول، سینئرز کول، تے اوہناں دی ڈار نہیں پوری ہوندی۔ جے تے ٹیمپریچر چل گیا 44، 45، ٹھیک ہے جی، فیر تے کبوتر تہاڈا بہہ جاؤگا 6، 6:30 گھر۔ ساڈے امرتسر دی گل کرن ڈئے اسیں، ٹھیک ہے جی۔ ہور علاقے دے وچ سیم ای ہوندا موسم، پر آپاں کوئی ایہتے کمنٹ نہیں کر سکدے کی فرق ہوندا ہووے موسم دا۔ اسیں اپنے امرتسر دی گل کردے آں۔
ਤੇ ਜੇ ਨਮੀ ਆ ਗਈ ਯਕਦਮ, 38, 39 ਤੇ ਆ ਗਿਆ, ਤੇ ਉਹਦੇ ਵਿੱਚ ਇਹ ਆ ਵੀ ਕਈ ਵਾਰੀ ਕਬੂਤਰ ਬਿਲਕੁਲ ਟਾਵਰ ਕੁ ਜਿੰਨਾ ਉੱਚਾ ਰਹਿ ਜਾਂਦਾ ਵਾ ਤੇ ਘਰ ਨਹੀਂ ਬਹਿੰਦਾ। ਤੇ ਇਸ ਕਰਕੇ ਉਹ ਲਾਈਟਾਂ 'ਚ ਲੱਗਾ ਹੋਵੇ ਤੇ ਘਰ ਬਹਿ ਜਾਂਦਾ। ਤੇ ਜਿੰਨੀਆਂ ਵੱਡੀਆਂ ਛੱਤਾਂ ਵਾ, ਉਹ ਜ਼ਰੂਰ ਲਾਈਟਾਂ ਦੇ ਉੱਤੇ ਲਾਉਣਗੇ ਕਬੂਤਰ, ਉਮੀਦ ਆ ਸਾਨੂੰ। ਧੰਨਵਾਦ, ਸ਼ੁਕਰੀਆ। ਬਾਕੀ ਜੀ ਵਿਊ ਬੜੇ ਘੱਟ ਆਉਣ ਡਏ ਆ ਤੇ ਮੇਰੇ ਭਰਾ ਵੀਡੀਓ ਵੇਖ ਲੈਂਦੇ ਆ, ਚੈਨਲ ਸਬਸਕ੍ਰਾਈਬ ਨਹੀਂ ਕਰਦੇ, ਠੀਕ ਆ। ਤੇ ਹੌਸਲਾ ਅਫਜ਼ਾਈ ਕਰੋ ਤੇ ਅਸੀਂ ਵੀ ਤੁਹਾਨੂੰ ਵਧੀਆ ਛੱਤਾਂ ਦਾ ਸ਼ੌਂਕ ਕਰਾਵਾਂਗੇ ਵੀਰ ਜੀ, ਠੀਕ ਹੈ ਜੀ। ਧੰਨਵਾਦ, ਸ਼ੁਕਰੀਆ ਵੀਰ ਜੀ। ਹਾਂਜੀ, ਅਮਰਤ ਵੀਰ ਜੀ, ਜੰਮੂ ਤੋਂ, ਜੰਮੂ ਤੋਂ ਵੀਰ ਜੀ ਹੋਣੀ। ਬਿਲਕੁਲ ਜੀ। ਕਿੱਦਾਂ ਜੰਮੂ ਦਾ ਸ਼ੌਂਕ ਅਮਰਤ ਵੀਰ ਜੀ? ਜੰਮੂ ਦੇ ਵਿੱਚ ਠੀਕ ਠਾਕ ਆ? ਤੁਹਾਡੇ ਤੇ ਮਹਾਰਾਜ ਗੱਡੀ ਜਾਂ ਉੱਡ ਰਹੀ ਆ, ਬੁਲਟ ਮੋਟਰਸਾਈਕਲ ਉੱਡ ਰਿਹਾ ਵਾ। ਠੀਕ ਹੈ ਜੀ, ਜੰਮੂ 'ਚ ਕਰਿਓ ਸ਼ੌਂਕ ਜਨਾਬ, ਸਾਡੀਆਂ ਦੁਆਵਾਂ ਸਾਰੇ ਭਰਾਵਾਂ ਦੇ ਨਾਲ ਹੈਗੀਆਂ। ਠੀਕ ਹੈ ਜੀ। ਸੋ ਦਿਓ ਭਰਾ ਨੂੰ ਇਜਾਜ਼ਤ। ਤੇ ਬਾਕੀ ਤੁਹਾਨੂੰ ਵਿਖਾ ਹੀ ਦਿੱਤਾ ਆਪਾਂ ਸਾਰਾ ਇੱਧਰ ਏਰੀਏ ਦਾ, ਵਿਊ ਸ਼ਿਊ ਸਾਰਾ ਤੁਹਾਨੂੰ ਵਿਖਾ ਦਿੱਤਾ ਹੋਇਆ ਵਾ। ਠੀਕ ਹੈ ਜੀ। ਆਹ ਵੇਖ ਲਓ ਇੱਧਰ ਸਾਰਾ ਵਿਊ, ਬਿਲਕੁਲ ਹਨੇਰਾ ਪੈ ਚੁੱਕਿਆ ਹੋਇਆ ਵਾ। ਤੇ ਕਈ ਤੇ ਐਸੇ ਵੀ ਹੈਗੇ ਆ ਸੀਨੀਅਰਸ ਜਿਹੜੇ ਮਤਲਬ ਠੰਡ ਦੇ ਵਿੱਚ ਕਬੂਤਰਾਂ ਨੂੰ ਨਵ੍ਹਾਉਂਦੇ ਆ ਭਾਜੀ। ਠੀਕ ਹੈ ਜੀ। ਪਰ ਉਹ ਕਿਸ ਹਿਸਾਬ ਨਾਲ, ਆਪਣੇ ਕੋਈ ਇੰਨੀ ਨੌਲੇਜ ਨਹੀਂ ਗੀ ਵੀ ਕੀ ਉਹ ਕਰਦੇ ਆ ਕਬੂਤਰਾਂ ਨੂੰ, ਕਿਹੜੀ ਚੀਜ਼ ਪਾਉਂਦੇ ਆ ਵੀ ਜਿਹੜੀ ਧੁੰਦ ਦੇ ਵਿੱਚ, ਸਿਆਲ ਦੇ ਵਿੱਚ ਕਬੂਤਰਾਂ ਨੂੰ ਨਵ੍ਹਾਉਂਦੇ ਆ। ਆਪਾਂ ਨੂੰ ਤੇ ਉਹਦੇ ਬਾਰੇ ਨੌਲੇਜ ਨਹੀਂ ਗੀ। ਬਾਕੀ ਜ਼ਰੂਰ ਇੰਟਰਵਿਊ ਕਰਨ ਜਾਵਾਂਗੇ ਤੇ ਜ਼ਰੂਰ ਆਪਾਂ ਪੁੱਛਾਂਗੇ। ਬਾਕੀ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਮੇਰੇ ਭਰਾ। ਠੀਕ ਹੈ ਜੀ, ਦੁਆਵਾਂ 'ਚ ਯਾਦ ਰੱਖਿਓ ਜ਼ਰੂਰ। ਸੋ ਧੰਨਵਾਦ, ਸ਼ੁਕਰੀਆ ਜਨਾਬ, ਬਹੁਤ ਬਹੁਤ ਧੰਨਵਾਦ ਸਭ ਵੀਰਾਂ ਦਾ ਜੀ। ਠੀਕ ਹੈ ਜੀ।